ਜਿਵੇਂ ਹੀ ਆਉਣਗੇ, ਆਹ ਖੇਡ ਕੁੱਦ ਉਹਨਾਂ ਨੇ ਕਰ ਲਿਆ। ਸੋ ਖੇਡ ਕੁੱਦ ਤੋਂ ਆਪਾਂ ਹੁਣ ਥੋੜਾ ਅੱਗੇ ਵਧੀਏ, ਜੇ ਲਰਨਿੰਗ ਵੱਲ ਜਾਈਏ ਤਾਂ ਸਭ ਤੋਂ ਪਹਿਲਾਂ ਆਪਾਂ ਬੱਚਿਆਂ ਨਾਲ ਲੈਂਗੁਏਜ ਦੇ ਉੱਪਰ ਗੱਲ ਕਰਾਂਗੇ।
ਪੀਲੇ ਪੀਲੇ ਸਾਰੇ ਗੋਲ।
ਪੀਲੇ ਪੀਲੇ ਸਾਰੇ ਗੋਲ।
ਨਾਲ ਬੋਲੋਗੇ? ਕਿੰਨੇ ਲੱਡੂ ਮੇਰੇ ਕੋਲ?
ਕਿੰਨੇ ਲੱਡੂ ਮੇਰੇ ਕੋਲ?
ਪੀਲੇ ਪੀਲੇ ਗੋਲ ਗੋਲ।
ਪੀਲੇ ਪੀਲੇ ਗੋਲ ਸਾਰੇ ਖਾ ਜਾ।
ਅੱਜ ਜੋ ਇੱਕ ਬਹੁਤ ਹੀ ਮਹੱਤਵਪੂਰਨ ਪ੍ਰੋਗਰਾਮ ਸਾਡੇ ਬੱਚਿਆਂ ਨਾਲ ਜੁੜਿਆ ਹੋਇਆ, ਪੰਜਾਬ ਦੇ ਬੱਚਿਆਂ ਨਾਲ ਜੁੜਿਆ ਹੋਇਆ, ਔਰ ਉਹ ਵੀ ਬਿਲਕੁਲ ਪਹਿਲੀ ਉਮਰ ਹੈ ਜਦੋਂ ਬੁਨਿਆਦ ਬਣਦੀ ਹੈ ਸਾਡੀ ਜ਼ਿੰਦਗੀ ਦੀ, ਉਸ ਉਮਰ ਦੇ ਨਾਲ ਜੁੜਿਆ ਹੋਇਆ ਪ੍ਰੋਗਰਾਮ, ਔਰ ਉਹਦੇ ਵਿੱਚ ਜਿਨ੍ਹਾਂ ਨੇ ਬਹੁਤ ਹੀ ਮਹੱਤਵਪੂਰਨ ਯੋਗਦਾਨ ਪਾਉਣਾ ਹੈ, ਸਾਡੀਆਂ ਆਂਗਨਵਾੜੀ ਵਰਕਰਸ। ਪਹਿਲਾਂ ਤਾਂ ਉਹਨਾਂ ਨੂੰ ਮੁਬਾਰਕਬਾਦ ਦਵਾਂਗੀ, ਨਵੇਂ ਸਾਲ ਦੀ ਮੁਬਾਰਕਬਾਦ ਦਵਾਂਗੀ ਔਰ ਇਸ ਗੱਲ ਤੇ ਮੁਬਾਰਕਬਾਦ ਦਵਾਂਗੀ ਕਿ ਜਿਹੜਾ ਇਸ ਪ੍ਰੋਗਰਾਮ ਦਾ ਹਿੱਸਾ ਬਣ ਕੇ ਤੁਸੀਂ ਜੋ ਆਉਣ ਵਾਲੇ ਸਾਲਾਂ ਦੇ ਵਿੱਚ ਇੱਕ ਬਹੁਤ ਵੱਡਾ ਬਦਲਾਅ ਪੰਜਾਬ ਦੇ ਬੱਚਿਆਂ ਦੀ ਜ਼ਿੰਦਗੀ ਵਿੱਚ ਲੈ ਕੇ ਆਉਣਾ ਹੈ, ਉਹਦੇ ਲਈ ਮੈਂ ਤੁਹਾਨੂੰ ਸ਼ੁਰੂ ਤੋਂ ਹੀ, ਹੁਣ ਤੋਂ ਹੀ ਮੁਬਾਰਕਬਾਦ ਦੇਣਾ ਚਾਹਾਂਗੀ।
ਟ੍ਰੇਨਿੰਗ ਜਿਹੜਾ ਅੱਜ ਸ਼ੁਰੂ ਕੀਤੀ ਗਈ ਹੈ, ਰਾਜ ਪੱਧਰੀ ਸਮਾਗਮ ਕਰਾ ਕੇ ਗਏ। ਪਹਿਲਾਂ ਜਿਹੜਾ ਕਿਸ ਤਰ੍ਹਾਂ ਦੀ ਵਰਕਰ ਜਿਹੜੇ ਹੈ ਪੜ੍ਹਾਉਂਦੇ ਸੀ, ਹੁਣ ਜਿਹੜੀ ਟ੍ਰੇਨਿੰਗ ਦੇ ਦੌਰਾਨ ਕਿਸ ਤਰ੍ਹਾਂ ਦਾ ਵਾਧਾ ਹੋਇਆ?
ਦੇਖੋ ਜੀ, ਆਂਗਨਵਾੜੀ ਸੈਂਟਰ ਤਾਂ ਪਹਿਲਾਂ ਵੀ ਚੱਲਦੇ ਸੀ, ਪਰ ਉਹਦੇ ਵਿੱਚ ਕਈ ਵਾਰੀ ਲੱਗਦਾ ਸੀ ਕਿ ਸ਼ਾਇਦ ਬੱਚੇ ਕੁਝ ਖਾ ਪੀ ਕੇ ਵਾਪਸ ਆ ਜਾਣਗੇ ਜਾਂ ਕੁਝ ਇਹੋ ਜਿਹੀ ਗੱਲ ਹੈ ਕਿ ਟਾਈਮ ਪਾਸ ਵਾਲੀ ਗੱਲ ਹੈ, ਪਰ ਅਸੀਂ ਹੁਣ ਆਂਗਣਵਾੜੀ ਸੈਂਟਰ ਨੂੰ ਬਿਲਕੁਲ ਜਿਵੇਂ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਪ੍ਰੀ ਨਰਸਰੀ ਟ੍ਰੇਨਿੰਗ ਹੁੰਦੀ ਹੈ ਜਾਂ ਪਲੇਵੇਜ਼ ਦੀ ਹੁੰਦੀ ਹੈ, ਉਸੇ ਤਰ੍ਹਾਂ ਦਾ ਪ੍ਰੋਪਰ ਸਿਲੇਬਸ ਜਾਰੀ ਕਰਕੇ ਕਿ ਆਂਗਣਵਾੜੀ ਵਰਕਰਸ ਨੂੰ ਅਸੀਂ ਟ੍ਰੇਨਡ ਕਰ ਰਹੇ ਹਾਂ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਪੜ੍ਹਾਉਣਾ ਹੈ, ਕਿਸ ਤਰ੍ਹਾਂ ਸਿਖਾਉਣਾ ਹੈ, ਤਾਂ ਕਿ ਸਕੂਲ ਜਾਣ ਤੋਂ ਪਹਿਲਾਂ ਬੱਚਾ ਪੂਰੀ ਤਰ੍ਹਾਂ ਤਿਆਰ ਹੋਵੇ, ਚਾਹੇ ਉਹ ਪ੍ਰਾਈਵੇਟ ਸਕੂਲ 'ਚ ਜਾਵੇ, ਚਾਹੇ ਗਵਰਨਮੈਂਟ 'ਚ ਜਾਵੇ। ਪਰ ਇੱਕ ਤਰ੍ਹਾਂ ਦਾ ਨਾਲ ਕਹਿ ਲਓ ਕਿ ਬੱਚਿਆਂ ਦੀ ਨੀਂਹ ਬੰਨ੍ਹੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੂੰ ਕਿਸ ਤਰ੍ਹਾਂ ਕਹਾਣੀਆਂ ਜਾਂ ਉਹਨਾਂ ਦਾ ਕਿਸ ਤਰ੍ਹਾਂ ਫਿਜ਼ੀਕਲ ਚੈੱਕਅਪ, ਇਹ ਸਾਰਾ ਕੁਝ ਇਹਦਾ ਪਾਰਟ ਹੋਊਗਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਪ੍ਰਾਈਵੇਟ ਪਲੇਵੇ ਸਕੂਲ ਚੱਲਦੇ ਆ, ਇਹ ਸੇਮ ਸਿਲੇਬਸ ਹੀ ਉਹਨਾਂ ਤੇ ਵੀ ਲਾਗੂ ਕਰਾਂਗੇ।
ਕਿੰਨੇ ਜਿਹੜੇ ਸੈਂਟਰ ਹੋਰ ਤਾਂ ਤੁਸੀਂ ਦੱਸਿਆ ਸੀਗਾ ਕਿ ਕਿੰਨੇ ਸੈਂਟਰ ਨਵੇਂ ਖੋਲ੍ਹਣ ਜਾ ਰਹੇ ਹੋ, ਵਰਕਰਾਂ ਦੀ ਕਦੋਂ ਭਰਤੀ ਕੀਤੀ ਜਾ ਰਹੀ ਹੈ, ਕਿਉਂਕਿ ਵਰਕਰਾਂ ਦੀ ਜਿਹੜੀ ਘਾਟ ਸੀ?
ਬਿਲਕੁਲ, ਅਸੀਂ ਤਾਂ ਜਿੰਨਾ ਪੰਜਾਬ ਸਰਕਾਰ ਨੇ ਇਸ ਡਿਪਾਰਟਮੈਂਟ ਉੱਪਰ ਫੋਕਸ ਕੀਤਾ, ਇਸ ਤੋਂ ਪਹਿਲਾਂ ਵੀ ਅਸੀਂ ਤਕਰੀਬਨ 5000 ਜਿਹੜੀਆਂ ਵਰਕਰਸ, ਹੈਲਪਰਸ ਭਰਤੀ ਕੀਤੀਆਂ ਸੀ ਔਰ ਇਸੇ ਮਹੀਨੇ ਦੇ ਵਿੱਚ ਅਸੀਂ ਜਿਹੜੀ ਇੰਟਰਵਿਊ ਰੱਖਣ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਤਕਰੀਬਨ 6000 ਹੋਰ ਆਂਗਣਵਾੜੀ ਹੈਲਪਰ ਤੇ ਵਰਕਰ ਭਰਤੀ ਕਰਨ ਜਾ ਰਹੇ ਹਾਂ। ਇਸ ਤੋਂ ਬਿਨਾਂ ਅਸੀਂ 1000 ਨਵੇਂ ਆਂਗਣਵਾੜੀ ਸੈਂਟਰ ਬਿਲਕੁਲ ਮਾਡਰਨ ਜਿਹੜੇ ਆ ਉਹ ਬਣਾਏ ਆ ਔਰ ਹਰੇਕ ਆਂਗਣਵਾੜੀ ਸੈਂਟਰ ਦੇ ਵਿੱਚ ਪ੍ਰੋਪਰ ਫਰਨੀਚਰ ਮੁਹੱਈਆ ਕਰਾਇਆ ਜਾ ਰਿਹਾ ਔਰ ਕਹਿ ਲਓ ਕਿ ਇੱਕ ਤਰ੍ਹਾਂ ਦੇ ਨਾਲ ਅਸੀਂ ਇਹਨਾਂ ਨੂੰ ਬਿਲਕੁਲ ਸਕੂਲਾਂ ਦੇ ਪੈਰਲਲ ਕਰ ਦਿੱਤਾ, ਤਾਂ ਕਿ ਬੱਚਿਆਂ ਨੂੰ, ਕਿਸੇ ਵੀ ਮਾਂ-ਬਾਪ ਨੂੰ ਇਹ ਨਾ ਲੱਗੇ ਕਿ ਪਤਾ ਨਹੀਂ ਜੇ ਆਂਗਣਵਾੜੀ 'ਚ ਅਸੀਂ ਇਸ ਕਰਕੇ ਭੇਜ ਰਹੇ ਹਾਂ ਕਿ ਸਾਡਾ ਬੱਚਾ ਗਰੀਬ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ 10 ਕਰੋੜ, 10 ਕਰੋੜ ਦਾ ਜਿਹੜਾ ਇਹ ਬਜਟ ਹੈ ਸਾਡੇ ਕੋਲੇ, ਜੋ ਟ੍ਰੇਨਿੰਗ ਪਲੱਸ ਬੁੱਕਸ ਜੋ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਾਰੇ ਪ੍ਰੋਗਰਾਮ ਤੇ ਖਰਚ ਕਰਨ ਜਾ ਰਹੇ ਹਾਂ ਔਰ ਨਾਲ ਦੀ ਨਾਲ ਹੀ ਅਸੀਂ ਆਂਗਣਵਾੜੀ ਸੈਂਟਰਾਂ ਨੂੰ ਵੀ ਪੂਰਾ ਅਪਗ੍ਰੇਡ ਕਰਨ ਜਾ ਰਹੇ ਹਾਂ।
ਜਿਵੇਂ ਕਿ ਤੁਸੀਂ ਦੱਸਿਆ ਗਿਆ ਅੰਦਰ ਵਰਕਰਾਂ ਦੀ ਡਿਮਾਂਡ ਸੀਗੀ ਟੀਚਰ ਦੇ ਗ੍ਰੇਡ ਨੂੰ ਲੈ ਕੇ, ਕਿਸ ਤਰ੍ਹਾਂ ਦਾ ਵਿਸ਼ਵਾਸ ਦਿਵਾਉਂਦੇ ਆ, ਕਿਉਂਕਿ ਤੁਸੀਂ ਮੰਗ ਨਾ ਮਾਤਰ ਭੱਤੇ ਦੇ ਵਿੱਚ ਬਣਾਉਂਦੇ ਹੋ?
ਬਿਲਕੁਲ ਜੀ, ਇਹਨਾਂ ਦੇ ਜਦੋਂ ਤੋਂ ਮੇਰੇ ਨਾਲ ਇਹ ਮਿਲਦੀਆਂ ਰਹੀਆਂ ਯੂਨੀਅਨਸ, ਇਹਨਾਂ ਦੀ ਇੱਕੋ ਹੀ ਮੰਗ ਹੈ ਵੀ ਸਾਨੂੰ ਵੀ ਟੀਚਰ ਦਾ ਦਰਜਾ ਦਿੱਤਾ ਜਾਵੇ, ਕਿਉਂਕਿ ਅਸੀਂ ਵੀ ਕੰਮ ਕਰਦੀਆਂ। ਸੋ ਪ੍ਰੋਪਰ ਇਹਨਾਂ ਦਾ ਹੁਣ ਜਿਹੜਾ ਕੰਮ ਹੈ ਉਹ ਵੀ ਇੱਕ ਟੀਚਰ ਵਰਗਾ ਹੋਊਗਾ ਔਰ ਜਦੋਂ ਇਹ ਸਮਰੱਥ ਹੋ ਗਈਆਂ ਤਾਂ ਅਸੀਂ ਫਿਰ ਉਸ ਪਾਸੇ ਵੱਲ ਨੂੰ ਵੀ ਤੁਰਾਂਗੇ, ਤਾਂ ਕਿ ਇਹਨਾਂ ਦੀ ਜਿਹੜੀਆਂ ਵਰਕਰਸ ਦੀ ਮਿਹਨਤ ਹੈ ਇਹਦਾ ਕੋਈ ਮੁੱਲ ਪਵੇ ਔਰ ਇਹਨਾਂ ਦਾ ਕੋਈ ਸਮਾਜ ਦੇ ਵਿੱਚ ਇੱਕ ਵਧੀਆ ਪਛਾਣ ਬਣੇ।